ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰੁਪਿੰਦਰ ਕੌਰ, ਮੇਰਾ ਵਿਲੇਜ ਖੋਖਰ ਫੌਜੀਆਂ ਤੋਂ। ਸੋ ਮੈਂ ਅੱਜ ਪਹੁੰਚ ਚੁੱਕੀ ਹਾਂ ਪਿੰਡ ਸਰਸਪੁਰ 'ਚ, ਜਿੱਥੇ ਮੈਂ ਬਹੁਤ ਹੀ ਵਧੀਆ ਰਿਜ਼ਲਟ ਦੇ ਨਾਲ, ਸੋ ਮੈਂ ਕੁਝ ਮਹੀਨੇ ਇਸ ਦੀਦੀ ਨੂੰ ਇਹ ਰੈਨਾਟਸ ਪ੍ਰੋਡਕਟ ਦੇ ਕੇ ਗਈ ਸੀਗੀ, ਤਾਂ ਦੀਦੀ ਨੂੰ ਕਾਫੀ ਆਪਣੀਆਂ ਫਿਜ਼ੀਕਲ ਜਿਹੜੀਆਂ ਪ੍ਰੋਬਲਮ ਆ ਉਹਨਾਂ ਤੋਂ ਰਾਹਤ ਮਿਲੀ ਆ। ਸੋ ਅਸੀਂ ਅੱਜ ਇਹ ਦੀਦੀ ਦੀ ਜ਼ਬਾਨੀ ਹੀ ਪੁੱਛਦੇ ਹਾਂ ਕਿ ਇਹਨਾਂ ਨੂੰ ਇਹ ਮਤਲਬ ਰੈਨਾਟਸ ਪ੍ਰੋਡਕਟ ਖਾਣ ਤੋਂ ਪਹਿਲਾਂ ਕਿਹੜੀਆਂ ਮਤਲਬ ਫਿਜ਼ੀਕਲ ਪ੍ਰੋਬਲਮਾਂ ਸੀ ਤੇ ਕਿਹੜੀਆਂ ਹੱਲ ਹੋਈਆਂ। ਸੋ ਦੀਦੀ ਜੀ, ਤੁਸੀਂ ਆਪਣਾ ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਾਜਵੀਰ ਹੈ, ਪਿੰਡ ਸਾਡਾ ਸਰਸਪੁਰ ਹੈ। ਇਹ ਦਵਾਈ ਖਾਣ ਤੋਂ ਪਹਿਲਾਂ ਮੈਨੂੰ ਲਕੋਰੀਏ ਦੀ ਪ੍ਰੋਬਲਮ ਸੀ, ਵੀਕਨੈਸ ਬਹੁਤ ਜ਼ਿਆਦਾ ਸੀ।
ਮਤਲਬ ਤੁਹਾਨੂੰ ਲਕੋਰੀਏ ਦੀ ਪ੍ਰੋਬਲਮ ਕਿੰਨੇ ਚਿਰ ਤੋਂ ਸੀਗੀ?
5 ਸਾਲ ਤੋਂ।
5 ਸਾਲ ਤੋਂ। ਤੁਸੀਂ ਹੋਰ ਵੀ ਕਿਤੇ ਮਤਲਬ ਵੀ ਦਵਾਈਆਂ ਖਾਧੀਆਂ ਹੋਣ?
ਬਹੁਤ ਜ਼ਿਆਦਾ, ਜਿੱਥੇ ਕਿਸੇ ਨੇ ਕਹਿਣਾ ਉੱਥੇ ਮੈਂ ਦਵਾਈ ਲਿਆਂਦੀ ਰਹੀ ਹਾਂ।
ਮਤਲਬ ਕਿਤੇ ਤੁਹਾਨੂੰ ਰਾਹਤ ਨਹੀਂ ਮਿਲਿਆ?
ਨਹੀਂ, ਰਾਹਤ ਨਹੀਂ ਮਿਲਿਆ, ਪਰ ਇਹ ਦਵਾਈ ਨਾਲ ਮੈਨੂੰ ਰਿਜ਼ਲਟ ਮਿਲਿਆ।
ਅੱਛਾ, ਤੇ ਤੁਸੀਂ ਦੀਦੀ ਕਿੰਨੇ ਪ੍ਰੋਡਕਟ ਪਹਿਲਾਂ ਖਾ ਚੁੱਕੇ ਹੋ?
ਮੈਂ ਤਿੰਨ ਪ੍ਰੋਡਕਟ ਲੈ ਚੁੱਕੀ ਹਾਂ।
ਅੱਛਾ, ਤੇ ਇਹ ਚੌਥਾ ਪ੍ਰੋਡਕਟ ਆ ਤੁਹਾਡਾ, ਤੇ ਤੁਹਾਨੂੰ ਮਤਲਬ ਵੀ ਇਹ ਮਤਲਬ ਤੁਸੀਂ ਇਹ ਫੀਲ ਕਰਦੇ ਹੋ ਕਿ ਤੁਹਾਨੂੰ ਇਸ ਦੇ ਨਾਲ ਕਾਫੀ ਬਿਮਾਰੀਆਂ ਤੋਂ, ਫਿਜ਼ੀਕਲ ਪ੍ਰੋਬਲਮ ਤੋਂ ਰਾਹਤ ਮਿਲੀ?
ਮੇਰਾ ਸਰੀਰ ਐਵੇਂ ਲੋ ਫੀਲ ਕਰਦਾ ਸੀ, ਕਮਜ਼ੋਰੀ ਬਹੁਤ ਜ਼ਿਆਦਾ ਸੀ, ਹੁਣ ਬਿਲਕੁਲ ਠੀਕ ਹੈ।
ਅੱਛਾ, ਮਤਲਬ ਕਾਫੀ ਤੁਹਾਨੂੰ ਰਾਹਤ ਆ।
ਹਾਂਜੀ।
ਚਲੋ ਠੀਕ ਆ। ਤੇ ਦੀਦੀ, ਤੁਸੀਂ ਜਿਹੜੇ ਵੀ ਆਪ ਤੁਹਾਨੂੰ ਦੇਖ ਰਹੇ ਆ, ਸੁਣ ਰਹੇ ਆ, ਤੇ ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੇ ਤੁਸੀਂ ਆਪਣੀ ਸਿਹਤ ਠੀਕ ਰੱਖਣੀ ਹੈ ਤੇ ਪ੍ਰੋਡਕਟ ਦਾ ਯੂਜ਼ ਕਰੋ।
ਜ਼ਿਆਦਾ ਜ਼ਿਆਦਾ।
ਹਾਂਜੀ।
ਠੀਕ ਆ ਜੀ। ਸੋ ਅਸੀਂ ਬਹੁਤ ਹੀ ਵਧੀਆ ਰਿਜ਼ਲਟ ਲੈ ਕੇ ਅੱਜ ਜਾ ਰਹੇ ਹਾਂ ਇੱਥੋਂ। ਸੋ ਮੇਰੀ ਸਾਰਿਆਂ ਅੱਗੇ ਬੇਨਤੀ ਹੈ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਇਸ ਨਿਊਟ੍ਰੀਸ਼ਨ ਜੋ ਪ੍ਰੋਡਕਟ ਹੈ ਇਹਨੂੰ ਯੂਜ਼ ਕਰੋ। ਤੋਂ ਕਾਫੀ ਬੀਬੀਆਂ ਭੈਣਾਂ ਦੀ ਜੋ ਆਪਣੀ ਪਰਸਨਲ ਪ੍ਰੋਬਲਮ ਹੁੰਦੀ ਆ, ਸੋ ਤੁਹਾਡੀ ਸਾਰੀ ਹੀ ਪ੍ਰੋਬਲਮ ਇਹਦੇ ਨਾਲ ਸੋਲਵ ਹੋ ਸਕਦੀ ਆ। ਜਿਸ ਤਰ੍ਹਾਂ ਕਿ ਭੈਣ ਜੀ ਨੂੰ 5 ਸਾਲ ਤੋਂ ਪ੍ਰੋਬਲਮ ਸੀਗੀ, ਸੋ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਭੈਣ ਜੀ ਨੂੰ ਹੁਣ ਇਹ ਪ੍ਰੋਡਕਟ ਖਾਣ ਤੋਂ ਬਾਅਦ ਇਸ ਬਿਮਾਰੀ ਤੋਂ ਜੋ ਰਾਹਤ ਮਿਲੀ ਆ, ਤੇ ਭੈਣ ਜੀ ਤੁਸੀਂ ਕਿੰਨਾ ਕੁ ਖੁਸ਼ ਹੈ, ਮਤਲਬ ਕਿ ਤੁਹਾਨੂੰ 5 ਸਾਲ ਬਾਅਦ ਤੁਹਾਨੂੰ ਰਿਜ਼ਲਟ ਮਿਲਿਆ ਸੀ ਰੈਨਾਟਸ ਤੋਂ?
ਨਹੀਂ, ਅਸੀਂ ਬਹੁਤ ਖੁਸ਼ ਹਾਂ, ਮੈਨੂੰ ਰਿਜ਼ਲਟ ਬਹੁਤ ਵਧੀਆ ਮਿਲਿਆ। ਮੈਂ ਹੁਣ ਘਰ ਦਾ ਸਾਰਾ ਹੀ ਕੰਮ ਕਰ ਲੈਂਦੀ, ਅੱਗੇ ਨਹੀਂ ਮੇਰਾ ਜੀ ਕਰਦਾ ਹੁੰਦਾ ਕੰਮ ਕਰਨ ਨੂੰ, ਵੀ ਮੈਂ ਬਸ ਮੰਜੇ ਤੇ ਰਵਾਂ।
ਠੀਕ ਹੈ।
ਵੀਕਨੈਸ ਬਹੁਤ ਜ਼ਿਆਦਾ।
ਵੀਕਨੈਸ, ਠੀਕ ਹੈ ਜੀ।
ਤੇ ਹੁਣ ਮੈਂ ਪੰਜ ਪੰਜ ਛੇ ਛੇ ਵਾਰੀ ਕੋਠੇ ਤੇ ਵੀ ਚੜ੍ਹ ਜਾਂਦੀ, ਪੌੜੀਆਂ ਵੀ ਚੜ੍ਹ ਜਾਂਦੀ ਹਾਂ। ਹੁਣ ਮੇਰੇ ਸਰੀਰ 'ਚ ਕੋਈ ਵੀਕਨੈਸ ਨਹੀਂ ਹੈ।
ਠੀਕ ਹੈ ਜੀ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦੀ ਕਿ ਜਿੱਦਾਂ ਭੈਣ ਜੀ ਨੂੰ 5 ਸਾਲ ਤੋਂ ਇਹ ਪ੍ਰੋਬਲਮ ਸੀ ਤੇ 5 ਸਾਲਾਂ ਬਾਅਦ ਇਹ ਰੈਨਾਟਸ ਪ੍ਰੋਡਕਟ ਨੇ ਉਹਨਾਂ ਨੂੰ ਇਸ ਮਤਲਬ ਫਿਜ਼ੀਕਲ ਜੋ ਉਹਨਾਂ ਦੀ ਪ੍ਰੋਬਲਮ ਸੀ ਉਹਨਾਂ ਤੋਂ ਰਾਹਤ ਮਿਲੀ ਆ। ਸੋ ਮੈਂ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਹੀ ਇਸ ਪ੍ਰੋਡਕਟ ਨੂੰ ਯੂਜ਼ ਕਰੋ ਔਰ ਆਪਣੀ ਹੈਲਥ ਜੋ ਆ ਸਾਰੀ ਮੇਨਟੇਨ ਰੱਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।